ਹਾਂਜੀ, ਆਪਾਂ ਹਾਜ਼ਰ ਹਾਂ ਜੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ anganwadi ਭਰਤੀ ਦੀ। ਹਾਂਜੀ, ਆਪਾਂ ਹਾਜ਼ਰ ਹਾਂ ਜੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਆਉਣ ਵਾਲੀ anganwadi ਭਰਤੀ ਦੀ। ਤੁਹਾਨੂੰ ਪਤਾ ਹੈ, ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਤਿੰਨ ਹਜ਼ਾਰ ਪੋਸਟਾਂ ਦਾ ਐਲਾਨ ਕੀਤਾ ਗਿਆ ਹੈ। ਗੱਲ ਕਰੀਏ ਕਿ ਇਹ ਪੋਸਟਾਂ ਸੱਚੀ ਹੀ ਇਸ ਸਾਲ ਆ ਰਹੀਆਂ ਨੇ ਜਾਂ ਫਿਰ ਨੈਕਸਟ ਈਅਰ ਦੇਖਣ ਨੂੰ ਮਿਲਣਗੀਆਂ, ਤਾਂ ਬਿਲਕੁਲ ਕੰਪਲੀਟ ਆਪਾਂ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਪੋਸਟਾਂ ਕਿੰਨੀਆਂ ਨੇ, ਤਾਂ ਟੋਟਲ ਆਉਣ ਵਾਲੀਆਂ ਪੋਸਟਾਂ ਹੋਣਗੀਆਂ ਜੀ ਤਿੰਨ ਹਜ਼ਾਰ, ਠੀਕ ਹੈ। ਕਿਸ ਕਿਸ ਟਾਈਪ ਦੀਆਂ ਹੋਣਗੀਆਂ, ਪਹਿਲਾਂ ਤੁਸੀਂ ਉਹ ਸਮਝ ਲਓ। anganwadi ਵਰਕਰਸ ਹੋ ਗਈਆਂ, ਮਿਨੀ anganwadi ਵਰਕਰ ਅਤੇ anganwadi ਹੈਲਪਰ, ਠੀਕ ਹੈ। ਇਹ ਦੋ ਤਿੰਨ ਪ੍ਰਕਾਰ ਦੀਆਂ ਪੋਸਟਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅਤੇ ਇਸ ਤੋਂ ਬਿਨਾਂ ਤਨਖਾਹ ਕਿੰਨੀ ਹੋਏਗੀ, ਨੋਟੀਫਿਕੇਸ਼ਨ ਕਦੋਂ ਤੱਕ ਜਾਰੀ ਹੋਏਗਾ, ਉਹਦੇ 'ਤੇ ਵੀ ਆਪਾਂ ਗੱਲ ਕਰਦੇ ਹਾਂ ਜੀ। ਇਹ ਤਿੰਨ ਹਜ਼ਾਰ ਪੋਸਟਾਂ ਦਾ ਮਾਣਯੋਗ ਮੁੱਖ ਮੰਤਰੀ ਵੱਲੋਂ ਰੱਖੜੀਆਂ ਦਾ ਤੋਹਫਾ ਦਿੱਤਾ ਗਿਆ ਇੱਕ ਤਰੀਕੇ ਨਾਲ, ਠੀਕ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਿੰਨ ਟਾਈਪ ਦੀਆਂ ਪੋਸਟਾਂ ਹੋਣਗੀਆਂ ਜੀ, ਠੀਕ ਹੈ। ਇਸ ਤੋਂ ਬਿਨਾਂ ਟੋਟਲ ਪੋਸਟਾਂ ਹੋਣਗੀਆਂ ਤਿੰਨ ਹਜ਼ਾਰ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਵੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਅਤੇ ਇਹਦਾ ਅਪਲਾਈ ਕਰਨ ਦਾ ਪ੍ਰੋਸੈਸ ਜਿਹੜਾ ਆਫਲਾਈਨ ਰਹੇਗਾ, ਯਾਨੀ ਤੁਸੀਂ ਸਾਈਟ 'ਤੇ ਜਾ ਕੇ ਔਨਲਾਈਨ ਅਪਲਾਈ ਨਹੀਂ ਕਰਨਾ, ਸਿਰਫ ਤੁਸੀਂ ਆਪਣੇ ਜਿਹੜੇ ਆਫਲਾਈਨ ਫੋਰਮ ਹੈ ਉਹ ਫਿਲਅਪ ਕਰਕੇ ਦੇਣਾ ਹੈ, ਠੀਕ ਹੈ। ਕਿਸ ਤਰੀਕੇ ਨਾਲ ਕਰਨਾ ਮੈਂ ਅੱਗੇ ਗੱਲ ਕਰਾਂਗੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਵਿੱਦਿਅਕ ਯੋਗਤਾ ਕੀ ਰਹਿਣ ਵਾਲੀ ਹੈ, ਕੁਆਲੀਫਿਕੇਸ਼ਨ ਕੀ ਰਹੇਗੀ। ਤਾਂ ਦੇਖੋ, ਜਿਹੜੀ ਤਾਂ anganwadi ਵਰਕਰ ਹੈ, ਠੀਕ ਹੈ, ਉਹਦੇ ਲਈ ਘੱਟੋ ਘੱਟ ਪਲੱਸ ਟੂ ਪਾਸ ਹੋਣੀ ਚਾਹੀਦੀ ਹੈ ਉਹਦੇ ਕੋਲ, ਅਤੇ ਉਹਦੇ ਕੋਲ ਜਿਹੜੀ ਪੰਜਾਬੀ ਆ ਉਹ ਟੈਂਥ ਕਲਾਸ ਤੱਕ ਕੀਤੀ ਹੋਵੇ, ਠੀਕ ਹੈ। ਯਾਨੀ ਪੰਜਾਬੀ ਤੁਹਾਡੇ ਕੋਲ ਕੰਪਲਸਰੀ ਪੜ੍ਹੀ ਹੋਵੇ ਤੁਸੀਂ, ਤਾਂ ਹੀ ਤੁਸੀਂ ਇਹਦੇ ਲਈ ਐਲੀਜੀਬਲ ਹੋ ਪਾਓਗੇ। ਇਸ ਤੋਂ ਬਿਨਾਂ ਜੇਕਰ ਤੁਹਾਡੇ ਕੋਲ ਕੋਈ ਹਾਇਰ ਕੁਆਲੀਫਿਕੇਸ਼ਨ ਹੈ, ਲਾਈਕ ਗ੍ਰੈਜੂਏਸ਼ਨ ਹੈ ਜਾਂ ਈ ਟੀ ਟੀ ਹੈ, ਬੀ ਐਡ ਹੈ, ਕੁਛ ਵੀ ਹੈ ਤੁਹਾਡੇ ਕੋਲ, ਉਹਦੇ ਫਿਰ ਤੁਹਾਨੂੰ ਐਕਸਟਰਾ ਜਿਹੜੇ ਨੇ ਮਾਰ ਮਾਰਕਸ ਦਿੱਤੇ ਜਾਣਗੇ, ਨੰਬਰ ਦਿੱਤੇ ਜਾਣਗੇ। ਅਤੇ ਫਿਰ ਜਦੋਂ ਮੈਰਿਟ ਬਣੇਗੀ ਉਹਦੇ ਵਿੱਚ ਤੁਹਾਡਾ ਜਿਹੜਾ ਨੰਬਰ ਹੈ ਉਹ ਜ਼ਿਆਦਾ ਜਲਦੀ ਪੈਣ ਦੀ ਸੰਭਾਵਨਾ ਹੋ ਜਾਏਗੀ, ਕਿਉਂਕਿ ਤੁਹਾਨੂੰ ਮਾਰਕਸ ਮਿਲਣਗੇ, ਠੀਕ ਹੈ, ਜੇਕਰ ਤੁਹਾਡੀ ਹਾਇਰ ਕੁਆਲੀਫਿਕੇਸ਼ਨ ਹੈ ਨਾਲ ਬੀ ਐਡ ਹੈ ਜਾਂ ਈ ਟੀ ਟੀ ਹੈ ਜਾਂ ਬੀ ਏ ਕੁਛ ਵੀ ਹੋਵੇ, ਠੀਕ ਹੈ। ਯਾਨੀ ਮਿਨੀਮਮ ਤੁਹਾਡੇ ਕੋਲ ਪਲੱਸ ਟੂ ਹੋਣੀ ਹੀ ਹੋਣੀ ਚਾਹੀਦੀ ਹੈ। ਇਸ ਤੋਂ ਬਿਨਾਂ ਜੇ ਆਪਾਂ anganwadi ਹੈਲਪਰ ਦੀ ਗੱਲ ਕਰੀਏ ਤਾਂ ਉਹਦੇ ਲਈ ਘੱਟੋ ਘੱਟ ਤੁਹਾਡੇ ਕੋਲ ਟੈਂਥ ਪਾਸ ਹੋਵੇ, ਯਾਨੀ ਤੁਸੀਂ ਟੈਂਥ ਕਲਾਸ ਕੀਤੀ ਹੋਵੇ ਅਤੇ ਤੁਸੀਂ ਜਿਹੜੀ ਹੈ ਦਸਵੀਂ ਕਲਾਸ ਦੇ ਵਿੱਚ ਪੰਜਾਬੀ ਕੀਤੀ ਹੋਵੇ। ਕਲੀਅਰ ਹੈ? ਇਹਦੇ ਵਿੱਚ ਵੀ ਸੇਮ ਪ੍ਰੋਸੈਸ ਰਹੇਗਾ। ਜੇਕਰ ਤੁਹਾਡੇ ਕੋਲ ਹਾਇਰ ਕੁਆਲੀਫਿਕੇਸ਼ਨ ਹੈ, ਪਲੱਸ ਟੂ ਦੀ ਹੈ, ਬੀ ਏ ਦੀ ਹੈ, ਕੋਈ ਵੀ ਹੈ, ਉਹਦੇ ਤੁਹਾਨੂੰ ਜਿਹੜੇ ਨੇ ਐਕਸਟਰਾ ਮਾਰਕਸ ਮਿਲਣਗੇ। ਉਹ ਕਿਵੇਂ ਮਿਲਣਗੇ ਮੈਂ ਤੁਹਾਨੂੰ ਅੱਗੇ ਦਿਖਾਵਾਂਗੀ, ਠੀਕ ਹੈ। ਪ੍ਰੋਪਰ ਆਪਾਂ ਨੇ ਜਿਹੜਾ ਹੈ ਉਹ ਡਿਟੇਲ ਦੇ ਵਿੱਚ ਗੱਲ ਕਰਨੀ ਹੈ। ਅੱਗੇ ਚੱਲਦੇ ਹਾਂ ਜੀ, ਉਮਰ ਦੀ ਗੱਲ ਕਰੀਏ, anganwadi ਵਰਕਰ ਅਤੇ ਹੈਲਪਰ ਦੀ ਭਰਤੀ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ, ਤਾਂ ਇਹ ਹੈਗੇ ਜੀ ਅਠਾਰਾਂ ਸਾਲ ਅਤੇ ਪੈਂਤੀ ਸਾਲ ਦੇ ਵਿੱਚ ਵਿੱਚ, ਯਾਨੀ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦੀਆਂ ਜਿੰਨੀਆਂ ਵੀ ਲੜਕੀਆਂ ਮਹਿਲਾਵਾਂ ਨੇ ਉਹ ਇਸ ਭਰਤੀ ਦੇ ਲਈ ਜਿਹੜਾ ਅਪਲਾਈ ਕਰ ਸਕਦੀਆਂ ਨੇ, ਠੀਕ ਹੈ ਜੀ। ਬਟ ਜਿਹੜੀ ਆਪਣੇ ਕੋਲ ਅਨੁਸੂਚਿਤ ਜਾਤੀਆਂ ਨੇ, ਠੀਕ ਹੈ, ਪਿਛੜੀਆਂ ਜਾਤੀ ਨੇ, ਐਸ ਸੀ ਬੀ ਸੀ, ਉਹਨਾਂ ਦੇ ਲਈ ਜਿਹੜੀ ਉਮਰ ਹੱਦ ਆ ਉਹ ਚਾਲੀ ਹੁੰਦੀ ਹੈ, ਠੀਕ ਹੈ ਜੀ। ਅਤੇ ਜਿਹੜੇ ਆਪਣੇ ਕੋਲ ਕਹਿ ਲਓ ਵੀ ਫਿਜ਼ੀਕਲੀ ਹੈਂਡੀਕੈਪਡ ਹੋਣਗੇ ਉਹਨਾਂ ਦੇ ਲਈ ਵੱਧ ਤੋਂ ਵੱਧ ਫੋਰਟੀ ਫਾਈਵ ਹੋਏਗੀ। ਤੁਸੀਂ ਇੱਥੇ ਇਹ ਚੀਜ਼ ਜਿਹੜੀ ਹੈ ਨੋਟ ਕਰ ਸਕਦੇ ਹੋ। ਅਤੇ ਜਿਹੜੀ ਵਿਧਵਾ ਹੁੰਦੀ ਆ ਜਾਂ ਤਲਾਕਸ਼ੁਦਾ ਕੋਈ ਵੀ ਹੋਵੇ, ਉਹਦੇ ਲਈ ਵੀ ਜਿਹੜੀ ਏਜ ਆ ਉਹ ਪੰਤਾਲੀ ਹੀ ਰਹਿਣ ਵਾਲੀ ਹੈ। ਕਲੀਅਰ ਹੈ ਜੀ? ਵਧਦੇ ਹਾਂ ਅੱਗੇ। ਉਸ ਤੋਂ ਬਿਨਾਂ ਤੁਹਾਡੇ ਕੋਲ ਦੇਖੋ, ਇੱਕ ਗੱਲ ਯਾਦ ਰੱਖਿਓ, ਜਿਹੜੇ ਪਿੰਡ ਦੇ ਵਿੱਚ ਤੁਸੀਂ ਰਹਿ ਰਹੇ ਹੋ ਉਸੇ ਪਿੰਡ ਦੇ ਵਿੱਚ ਹੀ ਤੁਸੀਂ ਸਿਲੈਕਟ ਕੀਤੇ ਜਾਓਗੇ। ਇਹ ਨਹੀਂ ਹੈਗਾ ਵੀ ਤੁਹਾਡੇ ਪਿੰਡ 'ਚ ਪੋਸਟ ਨਾ ਹੋਵੇ ਜਾਂ ਤੁਹਾਡੇ ਪਿੰਡ ਦੇ ਵਿੱਚ ਕਿਸੇ ਹੋਰ ਨੂੰ ਜਿਹੜਾ ਜੁਆਇਨ ਕਰਾਇਆ ਜਿਹਦਾ ਪਹਿਲਾ ਨੰਬਰ ਸੀ ਅਤੇ ਤੁਹਾਨੂੰ ਕਿਸੇ ਹੋਰ 'ਚ ਕਰਾ ਲੈਣਗੇ। ਨੋ, ਇਹ ਚੀਜ਼ ਨਹੀਂ ਹੋਏਗੀ। ਜਿੱਥੇ ਦੇ ਤੁਸੀਂ ਵਸਨੀਕ ਹੋ ਉੱਥੋਂ ਦੇ ਹੀ ਤੁਹਾਨੂੰ ਜਿਹੜੀ ਹੈ ਜੁਆਇਨਿੰਗ ਦੇਖਣ ਨੂੰ ਮਿਲੇਗੀ। ਇਸ ਤੋਂ ਬਿਨਾਂ ਤੁਹਾਡੇ ਕੋਲ ਜਿਹੜਾ ਹੈ ਪੰਜਾਬ ਵਾਸੀ ਦਾ ਸਰਟੀਫਿਕੇਟ ਜ਼ਰੂਰ ਹੋਣਾ ਚਾਹੀਦਾ ਹੈ। ਪ੍ਰੋਸੈਸ ਦੀ ਗੱਲ ਕਰੀਏ ਤਾਂ ਬਿਨੈ ਪੱਤਰ, ਦੇਖੋ ਮੈਂ ਤੁਹਾਨੂੰ ਦੱਸਿਆ ਨਾ ਕਿ ਇੱਕ ਫੋਰਮ ਮਿਲੇਗਾ ਤੁਹਾਨੂੰ, ਉਹਨੂੰ ਭਰ ਕੇ ਤੁਸੀਂ ਆਪਦੇ ਜਿਹੜੇ ਨੇ ਆਪਣੇ ਡਾਕੂਮੈਂਟਸ ਨੇ ਉਹ ਤੁਸੀਂ ਅਟੈਚ ਕਰਕੇ, ਠੀਕ ਹੈ, ਆਪਣੇ ਅਟੈਸਟਡ ਕਰਕੇ ਉਹ ਤੁਸੀਂ ਜਿਹੜੀਆਂ ਜਮ੍ਹਾਂ ਕਰਾਉਣੇ ਆ। ਕਿੱਥੇ ਕਰਾਉਣੇ ਆ? ਨੇੜੇ ਦੇ C D P Os office, ਠੀਕ ਹੈ, ਯਾਨੀ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਦੇ ਵਿੱਚ ਜਿਹੜਾ ਤੁਸੀਂ ਇਹ ਜਮ੍ਹਾਂ ਕਰਾਉਣਾ ਹੈ ਅਤੇ ਉਹ ਫਿਰ ਤੁਹਾਨੂੰ ਇੱਕ ਰਿਸਿਪਟ ਦੇਣਗੇ ਜੋ ਜੋ ਕਿ ਤੁਹਾਡੇ ਕੋਲ ਇੱਕ ਪ੍ਰੂਫ ਰਹੇਗਾ ਕਿ ਹਾਂ, ਤੁਸੀਂ ਇਸ ਭਰਤੀ ਦੇ ਲਈ ਜਿਹੜਾ ਹੈ ਅਪਲਾਈ ਕੀਤਾ ਹੈ। ਯਾਨੀ ਤੁਸੀਂ ਔਨਲਾਈਨ ਅਪਲਾਈ ਨਹੀਂ ਕਰਿਆ ਕਰਨਾ ਹੈਗਾ, ਤੁਸੀਂ ਬਸ ਆਪਦਾ ਪਰਫੋਰਮਾ ਜਿਹੜਾ ਕੱਢਣਾ ਹੈ, ਲਿਆਉਣਾ ਹੈ ਉੱਥੋਂ ਅਤੇ ਭਰ ਕੇ ਤੁਸੀਂ ਉਹਨਾਂ ਨੂੰ ਦੇ ਦੇਣਾ ਹੈ। ਨਾਲ ਤੁਸੀਂ ਆਪਦੇ ਡਾਕੂਮੈਂਟਸ ਜਿਹੜੇ ਨੇ ਉਹ ਫੋਟੋਕਾਪੀਜ਼ ਅਟੈਚ ਕਰਨੀਆਂ ਨੇ ਵਿਦ ਸਾਈਨ। ਕਲੀਅਰ ਹੈ ਜੀ? ਇੰਨੀ ਗੱਲ ਸਮਝ ਆ ਗਈ? ਇਸ ਤੋਂ ਬਿਨਾਂ ਦੇਖੋ ਆਪਾਂ ਗੱਲ ਕਰ ਲਈਏ ਨੰਬਰਸ ਦੀ, ਤਾਂ ਮੈਂ ਤੁਹਾਨੂੰ ਦੱਸਿਆ ਕਿ ਹਾਇਰ ਕੁਆਲੀਫਿਕੇਸ਼ਨ ਦੇ ਨੰਬਰ ਮਿਲਣਗੇ, ਜਿਵੇਂ ਗ੍ਰੈਜੂਏਸ਼ਨ ਦੇ ਦਸ ਨੰਬਰ ਨੇ, ਠੀਕ ਹੈ, B Ed, E T T, N T T ਕੁਛ ਵੀ ਹੋਵੇ, ਉਹਦੇ ਵਿੱਚ ਵੀ ਤੁਹਾਨੂੰ ਇੱਕ ਪਰਟੀਕੂਲਰ ਜਿਹੜੇ ਮਾਰਕਸ ਨੇ ਉਹ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਦੋਨੋਂ ਹੀ ਕੈਟਾਗਰੀਜ਼ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਚਾਹੇ ਉਹ ਹੈਲਪਰ ਹੋਵੇ ਚਾਹੇ ਵਰਕਰ ਹੋਵੇ, ਉਹ ਚੀਜ਼ਾਂ ਤੁਸੀਂ ਆਪ ਵੀ ਇੱਥੇ ਰੀਡ ਜਿਹੜਾ ਹੈ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਿਨਾਂ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਰਟੀਫਿਕੇਟ ਕਿਹੜੇ ਕਿਹੜੇ ਲੱਗਣਗੇ। ਤੁਹਾਡੇ ਕੋਲ ਦਸਵੀਂ ਦਾ, ਬਾਰ੍ਹਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਕੁਆਲੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਤੁਹਾਨੂੰ ਕਲੀਅਰ ਕੀਤਾ ਸੀਗਾ ਕਿ ਜਿਹੜਾ ਆਪਣੇ ਕੋਲ ਹੈਲਪਰ ਹੈ ਉਹਦੇ ਲਈ ਟੈਂਥ ਦਾ ਹੋਣਾ ਚਾਹੀਦਾ ਹੈ, ਠੀਕ ਹੈ, ਜਿਹੜੀ ਵਰਕਰ ਹੈ ਉਹਦੇ ਲਈ ਪਲੱਸ ਟੂ ਦਾ ਹੋਣਾ ਚਾਹੀਦਾ ਹੈ, ਠੀਕ ਹੈ। ਵੱਧ ਚਾਹੇ ਤੁਹਾਡੇ ਕੋਲ ਜਿੰਨੇ ਮਰਜ਼ੀ ਹੋਣ, ਬਟ ਬੇਸਿਕ ਜਿਹੜੇ ਤੁਹਾਡੇ ਸਰਟੀਫਿਕੇਟ ਨੇ ਹੋਣੇ ਚਾਹੀਦੇ ਨੇ। ਇਸ ਤੋਂ ਬਿਨਾਂ ਜਿਹੜੇ ਤੁਹਾਡੇ ਕੋਲ ਐਕਸਟਰਾ ਹਾਇਰ ਕੁਆਲੀਫਿਕੇਸ਼ਨ ਦੇ ਉਹ ਤੁਸੀਂ ਨਾਲ ਲਗਾ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਵਿਧਵਾ ਵਾਲੀ ਕੈਟਾਗਰੀ ਦੇ ਵਿੱਚ ਅਪਲਾਈ ਕਰ ਰਹੇ ਹੋ ਤਾਂ ਤੁਹਾਡੇ ਕੋਲ ਇਹ ਸਰਟੀਫਿਕੇਟ ਹੋਣਾ ਚਾਹੀਦਾ ਹੈ। S C B C category ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਠੀਕ ਹੈ। ਜਿਵੇਂ ਇਹਨਾਂ ਨੇ ਏਜ ਦੀ ਜਿਹੜੀ ਹੈ ਰਿਲੈਕਸੇਸ਼ਨ ਦਿੱਤੀ ਹੈ ਐਸ ਸੀ ਬੀ ਸੀ ਨੂੰ, ਤਾਂ ਉਹਨਾਂ ਕੋਲ S C B C category ਦਾ ਸਰਟੀਫਿਕੇਟ ਹੋਵੇ। ਤੁਹਾਡਾ I D proof ਲੱਗੇਗਾ, ਚਾਹੇ ਉਹ ਆਧਾਰ ਕਾਰਡ ਹੋਵੇ, ਵੋਟਰ ਕਾਰਡ ਹੋਵੇ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ। ਇਸ ਤੋਂ ਬਿਨਾਂ ਪੰਜਾਬ ਵਾਸੀ ਦਾ ਸਰਟੀਫਿਕੇਟ ਜ਼ਰੂਰ ਲੱਗੇਗਾ ਹੀ ਲੱਗੇਗਾ। ਜਿਨ੍ਹਾਂ ਕੋਲ ਨਹੀਂ ਹੈਗਾ ਉਹ ਜ਼ਰੂਰ ਬਣਵਾ ਲਓ, ਠੀਕ ਹੈ। ਐਟ ਅ ਟਾਈਮ ਕੁਛ ਵੀ ਜਿਹੜਾ ਫਿਰ ਤੁਹਾਨੂੰ ਪਤਾ ਹੈ ਵੀ ਚੀਜ਼ਾਂ ਸੈੱਟ ਨਹੀਂ ਆਉਂਦੀਆਂ ਹੈਗੀਆਂ, ਤਾਂ ਇਸ ਕਰਕੇ ਜ਼ਰੂਰ ਜਿਹੜਾ ਐਟ ਅ ਟਾਈਮ ਨਹੀਂ ਹੋਣਾ ਹੈਗਾ, ਤਾਂ ਤੁਸੀਂ ਪਹਿਲਾਂ ਹੀ ਧਿਆਨ ਰੱਖ ਕੇ ਆਪਣਾ ਜਿਹੜਾ ਸਰਟੀਫਿਕੇਟ ਆ ਉਹ ਬਣਵਾ ਸਕਦੇ ਹੋ, ਠੀਕ ਹੈ ਜੀ। ਠੀਕ ਹੈ ਜੀ, ਅੱਗੇ ਵਧਦੇ ਹਾਂ। ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਬਿਲਕੁਲ ਫ੍ਰੀ ਆਫ ਕੋਸਟ ਹੈ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਹਰ ਪ੍ਰਕਾਰ ਦੀ ਛੋਟੀ ਤੋਂ ਛੋਟੀ ਅਪਡੇਟ ਜਿਹੜੀ ਹੈ, ਨਵੀਆਂ ਤੋਂ ਨਵੀਆਂ ਭਰਤੀਆਂ ਦੀ ਅਪਡੇਟ ਤੁਹਾਨੂੰ ਸਿਰਫ ਔਰ ਸਿਰਫ ਇਸੇ ਚੈਨਲ ਤੇ ਟਾਈਮ ਟੂ ਟਾਈਮ ਮਿਲਦੀ ਰਹੇਗੀ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ ਕਿਸੇ ਵੀ ਪੁਆਇੰਟ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਬੇਝਿਜਕ ਹੋ ਕੇ ਜਿਹੜਾ ਪੁੱਛ ਸਕਦੇ ਹੋ। ਟੈਲੀਗ੍ਰਾਮ ਗਰੁੱਪ ਨਾਲ ਵੀ ਜ਼ਰੂਰ ਜੁੜੋ, ਪੂਰੀ ਜਿਹੜੀ ਅਪਡੇਟ ਹੈ, ਕੋਈ ਪਰਫੋਰਮਾ ਵਗੈਰਾ, ਉਹ ਮੈਂ ਤੁਹਾਨੂੰ ਉੱਥੇ ਅਵੇਲੇਬਲ ਜਿਹੜਾ ਕਰਵਾ ਦੇਵਾਂਗੀ, ਠੀਕ ਹੈ ਜੀ। ਤਾਂ ਇਸ ਕਰਕੇ ਚੈਨਲ ਦੇ ਨਾਲ ਜ਼ਰੂਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਬਾਕੀ ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ ਇੰਸਟਾਗ੍ਰਾਮ ਦਾ, ਉੱਥੇ ਜਾ ਕੇ ਤੁਸੀਂ ਮੇਰੇ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ।
ਅੱਗੇ ਵਧਦੇ ਹਾਂ। ਅਪਲਾਈ ਮੈਂ ਤੁਹਾਨੂੰ ਦੱਸਿਆ ਆਫ ਆਫਲਾਈਨ ਮੋਡ ਦੇ ਵਿੱਚ ਹੋਏਗਾ, ਠੀਕ ਹੈ। ਅਤੇ ਉਸ ਤੋਂ ਬਾਅਦ ਅੱਗੇ ਚੱਲੀਏ ਆਪਾਂ, ਉਮਰ ਆਪਾਂ ਗੱਲ ਕਰ ਚੁੱਕੇ ਹਾਂ। ਸੈਲਰੀ ਦੀ ਆਪਾਂ ਗੱਲ ਕਰ ਰਹੇ ਤਾਂ ਲਗਭਗ ਬੇਸਿਕ ਫਾਈਵ ਥਾਊਸੈਂਡ ਤੋਂ ਸੱਤ ਹਜ਼ਾਰ ਦੇ ਵਿੱਚ ਵਿੱਚ ਰਹੇਗੀ, ਵੱਧ ਵੀ ਸਕਦੀ ਹੈ, ਲੇਕਿਨ ਤੁਹਾਨੂੰ ਪਤਾ ਕਿ ਪਹਿਲੇ ਤਿੰਨ ਸਾਲ ਜਿਹੜੀ ਸੈਲਰੀ ਹੈ ਉਹ ਘੱਟ ਰਹਿੰਦੀ ਹੈ, ਠੀਕ ਹੈ ਜੀ। ਇੰਨੀ ਕੁ ਗੱਲ ਤੁਸੀਂ ਜਿਹੜੀ ਹੈ ਕਲੀਅਰ ਰੱਖਿਓ। ਇਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ ਕਿ ਮੈਰਿਟ ਕਿਵੇਂ ਬਣੇਗੀ, ਤਾਂ ਦੇਖੋ, ਪਹਿਲਾਂ ਤੁਹਾਡੇ ਕੋਲ ਟੈਂਥ ਪਲੱਸ ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਹੈ ਉਹ ਲੱਗੇਗੀ, ਹਾਇਰ ਕੁਆਲੀਫਿਕੇਸ਼ਨ ਹੋਣਗੇ ਉਹਦੇ ਮਾਰਕਸ ਲੱਗਣਗੇ, ਠੀਕ ਹੈ। ਅਤੇ ਨੋਟੀਫਿਕੇਸ਼ਨ ਕਦੋਂ ਤੱਕ ਆਊਟ ਹੋਏਗਾ? ਤਾਂ ਦੇਖੋ, ਉਮੀਦ ਹੈ ਕਿ ਸੈਪਟੰਬਰ ਦੇ ਐਂਡ ਦੇ ਵਿੱਚ ਜਾ ਕੇ ਕਿਤੇ ਤੁਹਾਨੂੰ ਜਿਹੜਾ ਇਸਦਾ ਨੋਟੀਫਿਕੇਸ਼ਨ ਹੈ ਦੇਖਣ ਨੂੰ ਮਿਲ ਸਕਦਾ। ਯਾਨੀ ਤੁਸੀਂ ਇਹ ਮੰਨ ਕੇ ਚੱਲੋ ਕਿ ਦੋ ਹਜ਼ਾਰ ਚੌਵੀ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਸਦਾ ਜਿਹੜਾ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਉਹ ਬਿਲਕੁਲ ਦੇਖਣ ਨੂੰ ਮਿਲ ਸਕਦਾ ਹੈ, ਠੀਕ ਹੈ ਜੀ। ਤਿੰਨ ਹਜ਼ਾਰ ਦੇ ਕਰੀਬ ਨਵੀਆਂ ਪੋਸਟਾਂ ਹੋਣਗੀਆਂ। ਤੁਸੀਂ ਮਾਣਯੋਗ ਮੁੱਖ ਮੰਤਰੀ ਜੀ ਦਾ ਬਿਆਨ ਵੀ ਸੁਣਿਆ ਹੋਵੇਗਾ।
ਦੇ ਵਿੱਚ ਆਉਣ ਵਾਲੇ ਦਿਨਾਂ 'ਚ, ਕਿੰਨੇ ਕੁ ਦਿਨਾਂ 'ਚ ਮੈਡਮ ਕਰਾਂਗੇ ਨੋਟੀਫਿਕੇਸ਼ਨ? ਇਹ ਐਸੇ ਸੈਸ਼ਨ 'ਚ ਲਿਆਉਂਗੇ? ਆ ਜਿਹੜਾ ਸੈਸ਼ਨ ਹੈ ਮੌਨਸੂਨ ਸੈਸ਼ਨ, ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ। ਤਿੰਨ ਹਜ਼ਾਰ ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ, ਤਿੰਨ ਹਜ਼ਾਰ।
ਤਾਂ ਇਹ ਤੁਸੀਂ ਸੁਣਿਆ ਜੀ ਮਾਣਯੋਗ ਮੁੱਖ ਮੰਤਰੀ ਜੀ ਦਾ, ਠੀਕ ਹੈ। ਬਾਕੀ ਹੁਣ ਗੱਲ ਕਰਦੇ ਹਾਂ ਕਦੋਂ ਤੱਕ ਨੋਟੀਫਿਕੇਸ਼ਨ ਜਾਰੀ ਹੋਏਗਾ ਅਤੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਭਰਤੀ ਆਏਗੀ। ਜ਼ਿਲ੍ਹਿਆਂ ਦੀ ਜੇ ਗੱਲ ਕਰੀਏ ਤਾਂ ਆਲ ਓਵਰ ਪੰਜਾਬ ਰਹਿਣ ਵਾਲੀ ਹੈ ਜੀ। ਹਾਂ, ਬਸ ਇੰਨਾ ਕੁ ਵੀ ਜ਼ਿਲ੍ਹੇ 'ਚ ਘੱਟ ਵੱਧ ਹੋ ਸਕਦਾ, ਕਿਸੇ 'ਚ ਵੱਧ ਆ ਸਕਦਾ, ਕਿਸੇ 'ਚ ਘੱਟ, ਉਹ ਵੀ ਤਾਂ ਜਿੱਥੇ ਜਿੱਥੇ ਪੋਸਟ ਜਿਹੜੇ ਨੇ ਵੈਕੈਂਟ ਹੋਣਗੀਆਂ, ਖਾਲੀ ਹੋਣਗੀਆਂ। ਕਲੀਅਰ ਹੈ ਜੀ? ਯਾਨੀ ਆਲ ਓਵਰ ਪੰਜਾਬ ਦੇ ਵਿੱਚ ਤੁਹਾਨੂੰ ਇਹ ਜਿਹੜੀ ਭਰਤੀ ਹੈ ਦੇਖਣ ਨੂੰ ਮਿਲੇਗੀ। ਗੱਲ ਕਰ ਲਈ ਐਗਜ਼ਾਮ ਦੀ, ਪੇਪਰ ਹੋਵੇਗਾ ਜਾਂ ਨਹੀਂ, ਤਾਂ ਇਹਦਾ ਐਗਜ਼ਾਮ ਕੋਈ ਵੀ ਨਹੀਂ ਹੁੰਦਾ ਹੈਗਾ। ਸਿਰਫ ਔਰ ਸਿਰਫ ਤੁਹਾਡੇ ਜਿਹੜੇ ਸਰਟੀਫਿਕੇਟ ਨੇ ਉਹਦੇ ਬਿਹਾਫ 'ਤੇ ਹੀ ਮੈਰਿਟ ਜਿਹੜੀ ਹੈ ਇਸ ਦੀ ਬਣਾਈ ਜਾਂਦੀ ਹੈ, ਠੀਕ ਹੈ ਜੀ। ਇਸ ਤੋਂ ਬਿਨਾਂ ਕੋਈ ਹੋਰ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਕਿਵੇਂ ਅਪਲਾਈ ਕਰਨਾ, ਕਿਵੇਂ ਨਹੀਂ, ਉਹਦੇ 'ਤੇ ਆਪਾਂ ਗੱਲ ਕਰ ਚੁੱਕੇ ਹਾਂ। ਬਾਕੀ ਕੋਈ ਵੀ ਤੁਹਾਡਾ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਠੀਕ ਹੈ ਜੀ। ਤਾਂ ਉਮੀਦ ਹੈ, ਦੇਖੋ, ਜਿਹੜੇ ਸਟੂਡੈਂਟਸ ਪੁੱਛ ਰਹੇ ਸਨ ਕਿ ਮੈਡਮ ਇਹ ਨਿਊਜ਼ ਫੇਕ ਹੈ, ਰੀਅਲ ਹੈ, ਇਹ ਵੀਡੀਓ ਦੇਰੀ ਨਾਲ ਬਣਾਉਣ ਦਾ ਇਹੀ ਮਕਸਦ ਸੀ ਕਿ ਤੁਹਾਨੂੰ ਜਿਹੜੀ ਹੈ ਬਿਲਕੁਲ ਔਥੈਂਟਿਕ ਜਾਣਕਾਰੀ ਆਪਾਂ ਜਿਹੜੀ ਹੈ ਪ੍ਰੋਵਾਈਡ ਕਰਵਾਈਏ, ਹੈ ਨਾ। ਪਿਛਲੇ ਕੁਛ ਦਿਨਾਂ ਤੋਂ ਕਾਫੀ ਜ਼ਿਆਦਾ ਇਸ ਭਰਤੀ ਦਾ ਜਿਹੜਾ ਰੌਲਾ ਪੈ ਰਿਹਾ ਸੀ ਕਿ ਹਾਂ ਤਿੰਨ ਹਜ਼ਾਰ ਪੋਸਟਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ, ਤਾਂ ਇਹ ਗੱਲ ਬਿਲਕੁਲ ਸੱਚ ਹੈ, ਪਰ ਨੋਟੀਫਿਕੇਸ਼ਨ ਕਦੋਂ ਆਊਟ ਹੁੰਦਾ ਹੈ ਇਹ ਦੇਖਣ ਵਾਲੀ ਚੀਜ਼ ਹੋਏਗੀ। ਉਮੀਦ ਤਾਂ ਇਹੀ ਹੈ ਕਿ ਦੋ ਹਜ਼ਾਰ ਚੌਵੀ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਜਿਹੜਾ ਦੇਖਣ ਨੂੰ ਮਿਲ ਜੇਗਾ, ਠੀਕ ਹੈ ਜੀ। ਬਾਕੀ ਜਦੋਂ ਵੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਸਾਂਝੀ ਕਰਦੇ ਰਹਾਂਗੇ। ਤਾਂ ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਇਸ ਦੇ ਲਈ ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਟੈਲੀਗ੍ਰਾਮ ਗਰੁੱਪ ਨਾਲ ਜੁੜੋ ਤੇ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜ ਜਾਓ। ਬਸ ਇਹ ਤਿੰਨ ਤੋਂ ਚਾਰ ਕੰਮ ਤੁਸੀਂ ਕਰ ਲਓ, ਫਿਰ ਤੁਹਾਨੂੰ ਟਾਈਮ ਟੂ ਟਾਈਮ ਜਿਹੜੀ ਅਪਡੇਟ ਹੈ ਹਰ ਪ੍ਰਕਾਰ ਦੀ ਮਿਲਦੀ ਰਹੇਗੀ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਜੀ ਅੱਜ ਦੀ ਵੀਡੀਓ। ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਜਿਹੜੀਆਂ ਔਰਤਾਂ ਮਹਿਲਾਵਾਂ ਘਰ ਬੈਠੀਆਂ ਨੇ ਲੇਕਿਨ ਟੈਂਥ ਪਲੱਸ ਟੂ ਕੀਤੀ ਹੋਈ ਆ, ਉਹਨਾਂ ਦੇ ਲਈ ਇਹ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਹੋਣ ਵਾਲਾ ਹੈ ਜੀ, ਠੀਕ ਹੈ। ਆਪਦੇ ਸਰਟੀਫਿਕੇਟ ਜਿਹੜੇ ਆ ਪ੍ਰੀਪੇਅਰ ਰੱਖਿਓ ਅਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੁਸੀਂ ਜਿਹੜਾ ਇਸ ਦੇ ਵਿੱਚ ਅਪਲਾਈ ਕਰ ਪਾਓਗੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.